ਮੇਰਾ ਨਾਮ ਗਿਆਨ ਚੰਦ।
ਹਾਂਜੀ।
ਸਰ, ਜੋ ਕਾਰਪੋਰੇਸ਼ਨ ਤੋਂ ਸਾਨੂੰ ਹਦਾਇਤ ਮਿਲੀ, ਅਸੀਂ ਉਹਦੇ ਅਨੁਸਾਰ ਚੱਲ ਰਹੇ ਹਾਂ।
ਹਾਂਜੀ।
ਜੋ ਸਾਨੂੰ ਡਸਟਬਿਨ ਦੇ ਗਏ, ਅਸੀਂ ਲਗਾਏ ਹੋਏ ਡਸਟਬਿਨ ਕਾਫੀ ਦਿਨਾਂ ਤੋਂ।
ਹਾਂਜੀ।
ਔਰ ਜੋ ਨੇ ਪਲਾਸਟਿਕ ਸਾਨੂੰ ਬੰਦ ਕਰੀ, ਲਿਫਾਫੇ ਅਸੀਂ ਵੀ ਬੰਦ ਕੀਤੇ ਆ, ਅਸੀਂ ਇਹ ਵਰਤ ਰਹੇ ਆ।
ਹਾਂਜੀ।
ਉਹ ਵੀ ਸਾਨੂੰ ਕੋਈ ਸਫਾਈ ਰੱਖੀ ਦੀ, ਝਾੜੂ ਝੂੜੂ ਮਾਰ ਕੇ ਰੱਖੀ ਦੀ, ਕੋਈ ਕੂੜਾ ਹੋਵੇ ਡਸਟਬਿਨ 'ਚ ਪਾ ਦਈਦਾ।
ਹਾਂਜੀ। ਠੀਕ ਹੈ।
ਸਾਨੂੰ ਇਹੀ ਦਿੱਤਾ ਕੋਈ ਇਸ- ਕੂੜਾ ਬਾਹਰ ਨਾ ਹੋਵੇ।
ਠੀਕ ਹੈ ਜੀ। ਕੀ ਹਦਾਇਤ ਦਿੱਤੀ ਤੁਸੀਂ ਕੀ?
ਸਰ, ਕਾਰਪੋਰੇਸ਼ਨ ਵੱਲੋਂ ਸਾਨੂੰ ਹਦਾਇਤ ਦਿੱਤੀ ਜਾਏਗੀ ਵੀ ਸਾਫ਼ ਸਫਾਈ ਆ ਰੱਖਣਾ ਆ, ਡਸਟਬਿਨ ਰੱਖਣੇ, ਲਿਫਾਫਾ ਪਲਾਸਟਿਕ ਦਾ ਨਹੀਂ ਵਰਤਣਾ। ਅਸੀਂ ਇਸ ਕਰਕੇ ਲਿਫਾਫੇ ਵਰਤਦੇ ਪਏ ਹਾਂ ਤੇ ਇਹਨਾਂ ਦੀ ਆਗਿਆ ਦਾ ਪੂਰਾ ਪਾਲਣ ਕਰਦੇ ਪਏ ਹਾਂ।
ਤੇ ਜੇ ਤੁਸੀਂ ਨਹੀਂ ਕਰੋਗੇ ਫਿਰ?
ਫਿਰ ਇਹਨਾਂ ਦੇ ਇਹਨਾਂ ਦੀ ਡਾਂਗ ਹੋ।
ਫਿਰ ਉਹ ਕਾਰਪੋਰੇਸ਼ਨ ਆਪਣਾ ਐਕਸ਼ਨ।
ਅੱਜ ਤੁਸੀਂ ਚੈਕਿੰਗ ਕਰ ਰਹੇ ਹੋ ਤੇ ਕਿਸ ਤਰ੍ਹਾਂ ਦੀ ਚੈਕਿੰਗ ਹੋ ਰਹੀ ਹੈ, ਕੀ ਹੋਇਆ?
ਸਰ, ਅੱਜ ਅਸੀਂ ਘੰਟਾ ਘਰ ਦੇ ਵਿੱਚ ਅ, ਜਿ- ਜਿੰਨੇ ਵੀ ਰੇਹੜੀ ਫੜੀ ਵਾਲੇ ਹੈਗੇ ਆ, ਉਹਨਾਂ ਦੇ ਦੋ ਤਿੰਨ ਦਿਨ ਪਹਿਲਾਂ ਅਸੀਂ ਪਹਿਲਾਂ ਵੀ ਅਵੇਅਰਨੈਸ ਕਰੀ ਸੀਗੀ ਵੀ ਆਪਣੇ ਆਪਣੇ ਡਸਟਬਿਨ ਪ੍ਰੋਪਰ ਲਗਾਓ ਰੇਹੜੀ ਫੜੀ ਤੇ।
ਹਾਂਜੀ। ਹਾਂਜੀ।
ਹੁਣ ਅਸੀਂ ਸਾਡੇ ਅਸੀਂ ਅੱਜ ਫਿਰ ਦੁਬਾਰਾ ਚੈਕਿੰਗ ਤੇ ਆਏ ਸੀਗੇ। ਉੱਥੇ ਆ ਕੇ ਦੇਖਿਆ ਵੀ ਕਈਆਂ ਨੇ ਜਾਣੀ ਕਿ ਅ, ਅੱਧ ਤੋਂ ਜ਼ਿਆਦਾ, ਜਾਣੀ ਕਿ ਸੱਤਰ ਪਰਸੈਂਟ ਰੇਹੜੀ ਵਾਲਿਆਂ ਨੇ ਤਕਰੀਬਨ ਡਸਟਬਿਨ ਆਪਣੇ ਲਗਾ ਲਏ ਆ, ਆਪਾਂ ਦੇਖ ਵੀ ਸਕਦੇ ਆ।
ਹਾਂਜੀ।
ਤੇ ਜਿਹੜੇ ਥੋੜੇ ਵਾਲੇ ਰਹਿ ਗਏ ਸੀਗੇ, ਉਹਨਾਂ ਨੂੰ ਆਪਾਂ ਫਿਰ ਤੋਂ ਦੁਬਾਰਾ ਤੋਂ ਵਾਰਨਿੰਗ ਦਿੱਤੀ ਹੈਗੀ ਆ, ਉਹ ਵੀ ਆਪਣੇ ਡਸਟਬਿਨ ਪ੍ਰੋਪਰ ਲਗਾ ਲੈਣਗੇ ਤੇ ਕੂੜਾ ਉਹਦੇ ਚ ਅਸੀਂ ਉਹਨਾਂ ਨੂੰ ਇਹੀ ਬੋਲਦੇ ਪਏ, ਆਪਣਾ ਅੱਡ ਅੱਡ ਕਰਕੇ ਦਿਓ, ਗਿੱਲਾ ਔਰ ਸੁੱਕਾ ਅਲੱਗ ਰੱਖੋ।
ਅੱਛਾ ਜੀ, ਤੇ ਹੋਰ ਕੀ ਹਦਾਇਤਾਂ ਦਿੱਤੀਆਂ ਗਈਆਂ? ਜਿੱਦਾਂ ਕਿ ਬਹੁਤ ਜ਼ਿਆਦਾ ਰੇਹੜੀਆਂ ਫੜੀਆਂ ਇਹਨਾਂ ਦੇ, ਜਿੱਦਾਂ ਕਈਆਂ ਦੇ ਨੰਬਰ ਵੀ ਨਹੀਂ ਹੈਗੇ ਇਹਨਾਂ ਦਾ।
ਇਹ ਸਰ ਤਹਿ ਬਾਜ਼ਾਰੀ ਨੂੰ ਆਪਾਂ ਲੈਟਰ ਮਾਰਕ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਚੈੱਕ ਕੀਤਾ ਜਾਵੇ, ਜਿਹਦੇ ਕੋਲ ਡਸਟਬਿਨ ਨਹੀਂ ਹੈ, ਜਿਹਦੇ ਕੋਲ ਅਵੇਅਰਨੈਸ ਨਹੀਂ ਰੱਖਦੇ, ਉਹ ਤਹਿ ਕਾਰਵਾਈ ਆਪਣੀ ਕਰੇਗੀ।
ਅੱਛਾ ਜੀ। ਅੱਛਾ ਜੀ, ਤੇ ਜਿਹੜੇ ਨਹੀਂ ਡਸਟਬਿਨ ਰੱਖਣਗੇ ਉਹਨਾਂ ਤੇ ਕੀ ਕਾਰਵਾਈ ਹੋਏਗੀ?
ਉਹ ਤਹਿ ਬਾਜ਼ਾਰੀ ਆਪਣੀ ਕਾਰਵਾਈ ਕਰੂਗੀ ਸਰ। ਆਪਾਂ ਅਵੇਅਰਨੈਸ ਕਰਦੇ ਪਏ ਸਭ ਨੂੰ, ਚਲਾਨੀ ਵੀ ਕਰਦੇ ਆਪਾਂ, ਨਾਲੇ ਡਸਟਬਿਨ ਰਖਵਾਉਂਦੇ ਹਾਂ ਤਾਂ
ਉਹਨਾਂ ਦੇ ਚਲਾਨ ਹੋ।
ਅੱਛਾ ਜੀ।
ਕਿ ਰੋਡ ਤੇ ਸਫਾਈ ਰਵੇ ਆਪਣਾ, ਕੋਈ ਕੂੜਾ ਬਾਹਰ ਨਾ ਸੁੱਟੇ ਰੋਡ ਤੇ।
ਠੀਕ ਹੈ ਜੀ, ਤੇ ਹੋਰ ਕੀ ਹਦਾਇਤਾਂ ਦਿੱਤੀਆਂ ਗਈਆਂ ਇਹਨਾਂ ਨੂੰ?
ਸਾਰੇ ਜੋ ਵੀ ਗ੍ਰਾਹਕ ਆਵੇ ਸਰ।
ਸਰ, ਪਲਾਸਟਿਕ ਦੇ ਆਪਾਂ ਇਹਨਾਂ ਨੂੰ ਕਿਹਾ ਵੀ ਬਾ- ਜਿੰਨੀ ਵੀ ਘੱਟ ਤੋਂ ਘੱਟ ਆਪਾਂ ਪਲਾਸਟਿਕ ਦੀ ਵਰਤੋਂ ਕਰ ਸਕਦੇ ਆ,
ਪਲਾਸਟਿਕ
ਹਾਂਜੀ।
ਉਹ ਉਹ ਘੱਟ ਤੋਂ ਘੱਟ ਕਰਨ, ਕਿਉਂਕਿ ਜਿਹੜਾ ਹੈਗਾ ਮੇਨ ਜਿਹੜਾ ਆਪਣਾ ਕਚਰਾ ਜਾਂ ਵੱਧ ਕਚਰਾ ਜਿਹੜਾ ਪੈਦਾ ਹੋ ਰਿਹਾ, ਉਹ ਪਲਾਸਟਿਕ ਦੇ ਕਾਰਨ ਹੀ ਹੈ। ਕਿਉਂਕਿ
ਤੇ ਨਾਲੇ ਹੁਣ ਪਲਾਸਟਿਕ ਬੈਨ ਕੀਤਾ ਗਿਆ ਕਹਿੰਦੇ ਵੀ ਇੱਕ ਅਗਸਤ ਤੋਂ।
Plastic sir ban.
Plastic ban ਹੈ, ਆਪਾਂ ਦੂਜੇ ਲਿਫਾਫੇ ਕਹਿੰਦੇ ਜੀ, ਜਿਹੜੇ ਪੇਪਰ ਵਾਲੇ ਲਿਫਾਫੇ ਉਹ ਯੂਜ਼ ਕਰੋ, ਪਲਾਸਟਿਕ ਬੈਨ ਹੈ। ਇਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ, ਨਹੀਂ ਕਰਾਂਗੇ ਵੀ ਦੂਜੀ ਵਾਰ ਚਲਾਨ ਕਰਾਂਗੇ, ਰੇਹੜੀ ਜ਼ਬਤ, ਰੇਹੜੀ ਵੀ ਜ਼ਬਤ ਕਰ ਲਾਂਗੇ।
ਠੀਕ ਹੈ।
ਇਹਨਾਂ ਨੇ ਵਾਰਨਿੰਗ ਦੇ ਰਹੇ ਹਾਂ। ਇਹ ਦੂਜੇ ਲਿਫਾਫੇ ਰੱਖੇ ਹੋਏ ਨੇ।
ਆਹ ਦੇਖੋ ਸਰ, ਇਹਨਾਂ ਨੇ ਨਾ ਜੂਟ ਦੇ ਲਿਫਾਫੇ ਰੱਖੇ ਹੋਏ ਆ, ਆਪਾਂ ਚੈੱਕ ਕਰ ਸਕਦੇ ਹਾਂ।
ਹਾਂਜੀ।
ਇਹ ਵਾਲਾ ਲਿਫਾਫਾ ਆਪਾਂ ਇਹਨਾਂ ਨੂੰ ਯੂਜ਼ ਕਰਨੇ ਨੂੰ ਕਹਿ ਰਹੇ ਹਾਂ। ਇਹ ਇਹਨਾਂ ਨੂੰ ਹਾਂਜੀ, ਜਿਹੜੇ ਅਲਾਊਡ ਹੈਗੇ ਆ, ਅਹ, ਉਹ ਵਾਲੇ ਜਿਹੜੇ ਪਾਬੰਦੀਸ਼ੁਦਾ ਹੈ, ਉਸ ਲਈ ਆਪਾਂ ਇਹਨਾਂ ਨੂੰ ਬੋਲ ਰਹੇ ਹਾਂ ਵੀ ਉਹ ਆਪਣੇ ਨਾ ਯੂਜ਼ ਕਰਨ, ਤਾਂ ਜੋ ਕਿ ਆਪਣੀ ਲੁਧਿਆਣਾ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ।
ਹਾਂਜੀ, ਜਿਹੜੀ ਮੈਂ ਸਰਕਾਰ ਵੱਲੋਂ ਜਿਹੜੇ ਅਲਾਉਡ ਹੈਗੇ ਆ। ਠੀਕ ਹੈ ਜੀ।
Thank you sir.
Thank
ਮੇਰਾ ਨਾਮ ਗਿਆਨ ਚੰਦ, ਗਿਆਨ ਚੰਦ।
ਹਾਂ ਹਾਂਜੀ।
ਸਰ, ਜੋ ਕਾਰਪੋਰੇਸ਼ਨ ਤੋਂ ਸਾਨੂੰ ਹਦਾਇਤ ਮਿਲੀ, ਅਸੀਂ ਉਹਦੇ ਅਨੁਸਾਰ ਚੱਲ ਰਹੇ ਹਾਂ।
ਹਾਂਜੀ।
ਜੋ ਸਾਨੂੰ ਡਸਟਬਿਨ ਦੇ ਗਏ, ਅਸੀਂ ਲਗਾਏ ਹੋਏ ਡਸਟਬਿਨ ਕਾਫੀ ਨਹੀਂ ਲਾਉਂਦੇ।
ਹਾਂਜੀ।
ਔਰ ਜੋ ਨੇ ਪਲਾਸਟਿਕ ਸਾਨੂੰ ਬੰਦ ਕੀਤੇ, ਲਿਫਾਫੇ ਅਸੀਂ ਵੀ ਬੰਦ ਕੀਤੇ ਆ, ਅਸੀਂ ਇਹ ਵਰਤ ਰਹੇ ਆ।
ਹਾਂਜੀ।
ਉਹ ਵੀ ਸਾਨੂੰ ਕੋਈ ਸਫਾਈ ਰੱਖੀ ਦੀ, ਝਾੜੂ ਝੂੜੂ ਮਾਰ ਕੇ ਰੱਖੀ ਦੀ, ਕੋਈ ਕੂੜਾ ਹੋਵੇ ਡਸਟਬਿਨ 'ਚ ਪਾ ਦਈਦਾ।
ਹਾਂਜੀ, ਠੀਕ ਹੈ,
ਸਾਨੂੰ ਇਹੀ ਦਿੱਤਾ ਕੋਈ ਇਸ ਕੂੜਾ ਬਾਹਰ ਨਾ ਹੋਵੇ।
ਠੀਕ ਹੈ ਜੀ। ਕੀ ਹਦਾਇਤ ਦਿੱਤੀ ਤੁਸੀਂ ਕੀ?
ਸਰ, ਕਾਰਪੋਰੇਸ਼ਨ ਵੱਲੋਂ ਸਾਨੂੰ ਹਦਾਇਤ ਦਿੱਤੀ ਜਾਏਗੀ ਕਿ ਸਾਫ ਸਫਾਈ ਰੱਖਣਾ ਆ, ਡਸਟਬਿਨ ਰੱਖਣੇ, ਲਿਫਾਫਾ ਪਲਾਸਟਿਕ ਦਾ ਨਹੀਂ ਵਰਤਣਾ। ਅਸੀਂ ਇਸ ਕਰਕੇ ਲਿਫਾਫੇ ਵਰਤਦੇ ਪਏ ਹਾਂ ਤੇ ਇਹਨਾਂ ਦੀ ਆਗਿਆ ਦਾ ਪੂਰਾ ਪਾਲਣ ਕਰਦੇ ਪਏ ਹਾਂ।
ਤੇ ਜੇ ਤੁਸੀਂ ਨਹੀਂ ਕਰੋਗੇ ਫਿਰ?
ਫਿਰ ਇਹਨਾਂ ਦੇ ਇਹਨਾਂ ਦੀ ਡਾਂਗ ਹੋ।
ਫਿਰ ਉਹ ਕਾਰਪੋਰੇਸ਼ਨ ਆਪਣਾ
ਅੱਜ ਤੁਸੀਂ ਚੈਕਿੰਗ ਕਰ ਰਹੇ ਹੋ ਤੇ ਕਿਸ ਤਰ੍ਹਾਂ ਦੀ ਚੈਕਿੰਗ ਹੋ ਰਹੀ ਹੈ, ਕੀ ਹੋਇਆ?
ਸਰ, ਅੱਜ ਅਸੀਂ ਘੰਟਾ ਘਰ ਦੇ ਵਿੱਚ ਅ, ਜਿ- ਜਿੰਨੇ ਵੀ ਰੇਹੜੀ ਫੜੀ ਵਾਲੇ ਹੈਗੇ ਆ, ਉਹਨਾਂ ਦੇ ਦੋ ਤਿੰਨ ਦਿਨ ਪਹਿਲਾਂ ਅਸੀਂ ਪਹਿਲਾਂ ਵੀ ਅਵੇਅਰਨੈਸ ਕਰੀ ਸੀਗੀ ਵੀ ਆਪਣੇ ਆਪਣੇ ਡਸਟਬਿਨ ਪ੍ਰੋਪਰ ਲਗਾਓ ਰੇਹੜੀ ਫੜੀ ਤੇ।
ਹਾਂਜੀ। ਹਾਂਜੀ।
ਹੁਣ ਅਸੀਂ ਅੱਡੇ- ਅਸੀਂ ਅੱਜ ਫਿਰ ਦੁਬਾਰਾ ਚੈਕਿੰਗ ਤੇ ਆਏ ਸੀਗੇ। ਉੱਥੇ ਆ ਕੇ ਦੇਖਿਆ ਵੀ ਕਈਆਂ ਨੇ ਜਾਣੀ ਕਿ ਅ, ਅੱਧ ਤੋਂ ਜ਼ਿਆਦਾ, ਜਾਣੀ ਕਿ ਸੱਤਰ ਪਰਸੈਂਟ ਰੇਹੜੀ ਵਾਲਿਆਂ ਨੇ ਤਕਰੀਬਨ ਡਸਟਬਿਨ ਆਪਣੇ ਲਗਾ ਲਏ ਆ, ਆਪਾਂ ਦੇਖ ਵੀ ਸਕਦੇ ਆ।
ਹਾਂਜੀ।
ਤੇ ਜਿਹੜੇ ਥੋੜੇ ਵਾਲੇ ਰਹਿ ਗਏ ਸੀਗੇ, ਉਹਨਾਂ ਨੂੰ ਆਪਾਂ ਫਿਰ ਤੋਂ ਦੁਬਾਰਾ ਤੋਂ ਵਾਰਨਿੰਗ ਦਿੱਤੀ ਹੈਗੀ ਆ, ਉਹ ਵੀ ਆਪਣੇ ਡਸਟਬਿਨ ਪ੍ਰੋਪਰ ਲਗਾ ਲੈਣਗੇ ਤੇ ਕੂੜਾ ਉਹਦੇ ਚ ਅਸੀਂ ਉਹਨਾਂ ਨੂੰ ਇਹੀ ਬੋਲਦੇ ਪਏ, ਆਪਣਾ ਅੱਡ ਅੱਡ ਕਰਕੇ ਦਿਓ, ਗਿੱਲਾ ਸੁੱਕਾ ਅਲੱਗ ਰੱਖੋ।
ਅੱਛਾ ਜੀ, ਤੇ ਹੋਰ ਕੀ ਹਦਾਇਤਾਂ ਦਿੱਤੀਆਂ ਗਈਆਂ? ਜਿੱਦਾਂ ਕਿ ਬਹੁਤ ਜ਼ਿਆਦਾ ਰੇਹੜੀਆਂ ਫੜੀਆਂ ਇਹਨਾਂ ਦੇ, ਜਿੱਦਾਂ ਕਈਆਂ ਦੇ ਨੰਬਰ ਵੀ ਨਹੀਂ ਹੈਗੇ ਇਹਨਾਂ ਦਾ।
ਇਹ ਸਰ ਤਹਿ ਬਾਜ਼ਾਰੀ ਨੂੰ ਆਪਾਂ ਲੈਟਰ ਬਾਹਰ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਚੈੱਕ ਕੀਤਾ ਜਾਵੇ, ਜਿਹਦੇ ਕੋਲ ਡਸਟਬਿਨ ਨਹੀਂ ਹੈ, ਜਿਹਦੇ ਕੋਲ ਅਵੇਅਰਨੈਸ ਨਹੀਂ ਰੱਖਦੇ, ਉਹ ਤਹਿ ਕਾਰਵਾਈ ਆਪਣੀ ਕਰੇਗੀ।
ਅੱਛਾ ਜੀ। ਅੱਛਾ ਜੀ, ਤੇ ਜਿਹੜੇ ਨਹੀਂ ਡਸਟਬਿਨ ਰੱਖਣਗੇ ਉਹਨਾਂ ਤੇ ਕੀ ਕਾਰਵਾਈ ਹੋਏਗੀ?
ਉਹ ਤਹਿ ਆਪਣੀ ਕਾਰਵਾਈ ਕਰੂਗੀ ਸਰ। ਆਪਾਂ ਅਵੇਅਰਨੈਸ ਕਰਦੇ ਪਏ ਸਭ ਨੂੰ, ਚਲਾਨੀ ਵੀ ਕਰਦੇ ਆਪਾਂ, ਨਾਲੇ ਡਸਟਬਿਨ ਰਖਵਾਉਂਦੇ ਹਾਂ ਤਾਂ
ਉਹਨਾਂ ਦੇ ਚਲਾਨ ਹੋ।
ਅੱਛਾ ਜੀ।
ਕਿ ਰੋਡ ਤੇ ਸਫਾਈ ਰਹੇ ਆਪਣਾ, ਕੋਈ ਕੂੜਾ ਬਾਹਰ ਨਾ ਸੁੱਟੇ ਰੋਡ ਤੇ।
ਠੀਕ ਹੈ ਜੀ, ਤੇ ਹੋਰ ਕੀ ਹਦਾਇਤਾਂ ਦਿੱਤੀਆਂ ਗਈਆਂ ਇਹਨਾਂ ਨੂੰ?
ਸਾਰੇ ਜੋ ਵੀ ਗ੍ਰਾਹਕ ਆਵੇ ਸਰ।
ਸਰ, ਪਲਾਸਟਿਕ ਦੇ ਆਪਾਂ ਇਹਨਾਂ ਨੂੰ ਕਿਹਾ ਵੀ ਬਾ- ਜਿੰਨੀ ਵੀ ਘੱਟ ਤੋਂ ਘੱਟ ਆਪਾਂ ਪਲਾਸਟਿਕ ਦੀ ਵਰਤੋਂ ਕਰ ਸਕਦੇ ਆ, ਉਹ ਉਹ ਘੱਟ ਤੋਂ ਘੱਟ ਕਰਨ, ਕਿਉਂਕਿ ਜਿਹੜਾ ਹੈਗਾ ਮੇਨ ਜਿਹੜਾ ਆਪਣਾ ਕਚਰਾ ਜਾਂ ਵੱਧ ਕਚਰਾ ਜਿਹੜਾ ਪੈਦਾ ਹੋ ਰਿਹਾ, ਉਹ ਪਲਾਸਟਿਕ ਦੇ ਕਾਰਨ ਹੀ ਹੈ।
ਹਾਂਜੀ।
ਕਿਉਂਕਿ
ਤੇ ਨਾਲੇ ਹੁਣ ਪਲਾਸਟਿਕ ਬੈਨ ਕੀਤਾ ਗਿਆ ਕਹਿੰਦੇ ਵੀ ਇੱਕ ਅਗਸਤ ਤੋਂ।
Plastic sir ban.
Plastic ban ਹੈ, ਆਪਾਂ ਦੂਜੇ ਲਿਫਾਫੇ ਕਹਿੰਦੇ ਜੀ, ਜਿਹੜੇ ਪੇਪਰ ਵਾਲੇ ਲਿਫਾਫੇ ਉਹ ਯੂਜ਼ ਕਰੋ, ਪਲਾਸਟਿਕ ਬੈਨ ਹੈ। ਇਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ, ਨਹੀਂ ਕਰਾਂਗੇ ਵੀ ਦੂਜੀ ਵਾਰ ਚਲਾਨ ਕਰਾਂਗੇ, ਰੇਹੜੀ ਜ਼ਬਤ, ਰੇਹੜੀ ਵੀ ਜ਼ਬਤ ਕਰ ਲਾਂਗੇ ਫਿਰ।
ਠੀਕ ਹੈ।
ਇਹਨਾਂ ਨੇ ਵਾਰਨਿੰਗ ਦੇ ਰਹੇ ਹਾਂ। ਇਹ ਦੂਜੇ ਲਿਫਾਫੇ ਰੱਖੇ ਹੋਏ ਨੇ।
ਆਹ ਦੇਖੋ ਸਰ, ਇਹਨਾਂ ਨੇ ਨਾ ਜੂਟ ਦੇ ਲਿਫਾਫੇ ਰੱਖੇ ਹੋਏ ਆ, ਆਪਾਂ ਚੈੱਕ ਕਰ ਸਕਦੇ ਹਾਂ।
ਹਾਂਜੀ।
ਇਹ ਵਾਲਾ ਲਿਫਾਫਾ ਆਪਾਂ ਇਹਨਾਂ ਨੂੰ ਯੂਜ਼ ਕਰਨੇ ਨੂੰ ਕਹਿ ਰਹੇ ਹਾਂ। ਇਹ ਇਹਨਾਂ ਨੂੰ ਅੱਜ ਜਿਹੜੇ ਅਲਾਊਡ ਹੈਗੇ ਆ, ਅਹ, ਉਹ ਵਾਲੇ ਜਿਹੜੇ ਪਾਬੰਦੀਸ਼ੁਦਾ ਹੈ, ਉਸ ਲਈ ਆਪਾਂ ਇਹਨਾਂ ਨੂੰ ਬੋਲ ਰਹੇ ਹਾਂ ਵੀ ਉਹ ਆਪਣੇ ਨਾ ਯੂਜ਼ ਕਰਨ, ਤਾਂ ਜੋ ਕੀ ਆਪਣੀ ਲੁਧਿਆਣਾ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ।
ਹਾਂਜੀ, ਜਿਹੜੀ ਮੈਂ ਸਰਕਾਰ ਵੱਲੋਂ ਜਿਹੜੇ ਅਲਾਉਡ ਹੈਗੇ ਆ। ਠੀਕ ਹੈ ਜੀ।
Thank you sir.
ਰੇਹੜੀ ਵਾਲੇ।
ਮੇਰਾ ਨਾਮ ਗਿਆਨ ਚੰਦ, ਗਿਆਨ ਚੰਦ।
ਹਾਂ ਹਾਂਜੀ।
ਸਰ, ਜੋ ਕਾਰਪੋਰੇਸ਼ਨ ਤੋਂ ਸਾਨੂੰ ਹਦਾਇਤ ਮਿਲੀ, ਅਸੀਂ ਉਹਦੇ ਅਨੁਸਾਰ ਚੱਲ ਰਹੇ ਹਾਂ।
ਹਾਂਜੀ।
ਜੋ ਸਾਨੂੰ ਡਸਟਬਿਨ ਦੇ ਗਏ, ਅਸੀਂ ਲਗਾਏ ਹੋਏ ਡਸਟਬਿਨ ਕਾਫੀ ਨਹੀਂ ਲਾਉਂਦੇ।
ਹਾਂਜੀ।
ਔਰ ਜੋ ਨੇ ਪਲਾਸਟਿਕ ਸਾਨੂੰ ਬੰਦ ਕੀਤੇ, ਲਿਫਾਫੇ ਅਸੀਂ ਵੀ ਬੰਦ ਕੀਤੇ ਆ, ਅਸੀਂ ਇਹ ਵਰਤ ਰਹੇ ਆ।
ਹਾਂਜੀ।
ਉਹ ਵੀ ਸਾਨੂੰ ਕੋਈ ਸਫਾਈ ਰੱਖੀ ਦੀ, ਝਾੜੂ ਝੂੜੂ ਮਾਰ ਕੇ ਰੱਖੀ ਦੀ, ਕੋਈ ਕੂੜਾ ਹੋਵੇ ਡਸਟਬਿਨ 'ਚ ਪਾ ਦਈਦਾ।
ਹਾਂਜੀ, ਠੀਕ ਹੈ,
ਸਾਨੂੰ ਇਹੀ ਦਿੱਤਾ ਕੋਈ ਇਸ ਕੂੜਾ ਬਾਹਰ ਨਾ ਹੋਵੇ।
ਠੀਕ ਹੈ ਜੀ।
ਕੀ ਹਦਾਇਤ ਦਿੱਤੀ ਤੁਸੀਂ ਕੀ?
ਸਰ, ਕਾਰਪੋਰੇਸ਼ਨ ਵੱਲੋਂ ਸਾਨੂੰ ਹਦਾਇਤ ਦਿੱਤੀ ਜਾਏਗੀ ਕਿ ਸਾਫ ਸਫਾਈ ਰੱਖਣਾ ਆ, ਡਸਟਬਿਨ ਰੱਖਣੇ, ਲਿਫਾਫਾ ਪਲਾਸਟਿਕ ਦਾ ਨਹੀਂ ਵਰਤਣਾ। ਅਸੀਂ ਇਸ ਕਰਕੇ ਲਿਫਾਫੇ ਵਰਤਦੇ ਪਏ ਹਾਂ ਤੇ ਇਹਨਾਂ ਦੀ ਆਗਿਆ ਦਾ ਪੂਰਾ ਪਾਲਣ ਕਰਦੇ ਪਏ ਹਾਂ।
ਤੇ ਜੇ ਤੁਸੀਂ ਨਹੀਂ ਕਰੋਗੇ ਫਿਰ?
ਫਿਰ ਇਹਨਾਂ ਦੇ ਇਹਨਾਂ ਦੀ ਡਾਂਗ ਹੋ।
ਫਿਰ ਉਹ ਕਾਰਪੋਰੇਸ਼ਨ ਆਪਣੇ ਐਕਸ਼ਨ।
ਅੱਜ ਤੁਸੀਂ ਚੈਕਿੰਗ ਕਰ ਰਹੇ ਹੋ ਤੇ ਕਿਸ ਤਰ੍ਹਾਂ ਦੀ ਚੈਕਿੰਗ ਹੋ ਰਹੀ ਹੈ, ਕੀ ਹੋਇਆ?
ਸਰ, ਅੱਜ ਅਸੀਂ ਘੰਟਾ ਘਰ ਦੇ ਵਿੱਚ ਅ, ਜਿ- ਜਿੰਨੇ ਵੀ ਰੇਹੜੀ ਫੜੀ ਵਾਲੇ ਹੈਗੇ ਆ, ਉਹਨਾਂ ਦੇ ਦੋ ਤਿੰਨ ਦਿਨ ਪਹਿਲਾਂ ਅਸੀਂ ਪਹਿਲਾਂ ਵੀ ਅਵੇਅਰਨੈਸ ਕਰੀ ਸੀਗੀ ਵੀ ਆਪਣੇ ਆਪਣੇ ਡਸਟਬਿਨ ਪ੍ਰੋਪਰ ਲਗਾਓ ਰੇਹੜੀ ਫੜੀ ਤੇ।
ਹਾਂਜੀ। ਹਾਂਜੀ।
ਹੁਣ ਅਸੀਂ ਅੱਜ ਅਸੀਂ ਅੱਜ ਫਿਰ ਦੁਬਾਰਾ ਚੈਕਿੰਗ ਤੇ ਆਏ ਸੀਗੇ। ਉੱਥੇ ਆ ਕੇ ਦੇਖਿਆ ਵੀ ਕਈਆਂ ਨੇ ਜਾਣੀ ਕਿ ਅ, ਅੱਧ ਤੋਂ ਜ਼ਿਆਦਾ, ਜਾਣੀ ਕਿ ਸੱਤਰ ਪਰਸੈਂਟ ਰੇਹੜੀ ਵਾਲਿਆਂ ਨੇ ਤਕਰੀਬਨ ਡਸਟਬਿਨ ਆਪਣੇ ਲਗਾ ਲਏ ਆ, ਆਪਾਂ ਦੇਖ ਵੀ ਸਕਦੇ ਆ।
ਹਾਂਜੀ।
ਤੇ ਜਿਹੜੇ ਥੋੜੇ ਵਾਲੇ ਰਹਿ ਗਏ ਸੀਗੇ, ਉਹਨਾਂ ਨੂੰ ਆਪਾਂ ਫਿਰ ਤੋਂ ਦੁਬਾਰਾ ਤੋਂ ਵਾਰਨਿੰਗ ਦਿੱਤੀ ਹੈਗੀ ਆ, ਉਹ ਵੀ ਆਪਣੇ ਡਸਟਬਿਨ ਪ੍ਰੋਪਰ ਲਗਾ ਲੈਣਗੇ ਤੇ ਕੂੜਾ ਉਹਦੇ ਚ ਅਸੀਂ ਉਹਨਾਂ ਨੂੰ ਇਹੀ ਬੋਲ।